ਲੁਧਿਆਣਾ ਖ਼ਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਪ੍ਰੀਤ ਸਿੰਘ। ਬੁਲਟਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਲੁਧਿਆਣਾ 'ਚ ਨਸ਼ਾ ਤਸਕਰਾਂ ਖਿਲਾਫ ਐਸਟੀਐਫ ਵੱਲੋਂ ਵੱਡੀ ਕਾਰਵਾਈ। ਪੁਲਿਸ ਨੇ ਇੱਕ ਕਿਲੋ ਸਾਢੇ ਨੌਂ ਸੌ ਗ੍ਰਾਮ ਹੈਰੋਇਨ ਕੀਤੀ ਬਰਾਮਦ। ਐਕਟਿਵਾ ਸਕੂਟੀ ਸਣੇ ਦੋ ਮੁਲਜ਼ਮ ਕੀਤੇ ਗ੍ਰਿਫਤਾਰ। ਬਰਾਮਦ ਹੈਰੋਇਨ ਦੀ ਕੀਮਤ ਦੱਸੀ ਜਾ ਰਹੀ ਹੈ ਦਸ ਕਰੋੜ। ਅੰਮ੍ਰਿਤਸਰ ਦੇ ਬਾਰਡਰ ਏਰੀਆ ਤੋਂ ਲਿਆਉਂਦੇ ਸਨ ਹੈਰੋਇਨ। ਖੰਨਾ 'ਚ ਵਿਸ਼ੇਸ਼ ਨਾਕੇਬੰਦੀ ਦੌਰਾਨ ਪੁਲਿਸ ਦੀ ਵੱਡੀ ਕਾਰਵਾਈ। ਦੋ ਕਾਰ ਸਵਾਰ ਨੌਜਵਾਨਾਂ ਕੋਲੋਂ ਪੱਚੀ ਲੱਖ ਰੁਪਏ ਕੀਤੇ ਗਏ ਬਰਾਮਦ। ਕਾਰ ਸਵਾਰ ਨੌਜਵਾਨ ਨਹੀਂ ਪੇਸ਼ ਕਰ ਸਕੇ ਕੋਈ ਪੁਖਤਾ ਸਬੂਤ। ਪੁਲਿਸ ਨੇ ਆਮਦਨ ਕਰ ਵਿਭਾਗ ਨੂੰ ਸੌਂਪੀ ਮਾਮਲੇ ਦੀ ਜਾਂਚ। ਮਾਛੀਵਾੜਾ ਸਾਹਿਬ ਦੇ ਪਿੰਡ ਸਹਿਜੋ ਮਾਜਰਾ ਦੇ ਮੰਦਿਰ 'ਚ ਹੋਈ ਚੋਰੀ। ਮੰਦਿਰ 'ਚੋਂ ਗੋਲਕ ਚੋਰੀ ਕਰਕੇ ਫਰਾਰ ਹੋ ਗਏ ਚੋਰ। ਗੋਲਕ 'ਚ ਵੀਹ ਤੋਂ ਪੱਚੀ ਹਜ਼ਾਰ ਦੀ ਰਾਸ਼ੀ ਸੀ ਮੌਜੂਦ। ਪ੍ਰਬੰਧਕਾਂ ਨੇ ਪੁਲਿਸ ਤੋਂ ਸਖਤ ਕਾਰਵਾਈ ਦੀ ਕੀਤੀ ਮੰਗ। ਇਕੱਤੀ ਮਾਰਚ ਨੂੰ ਲੈ ਕੇ ਟੁੱਟੇ ਸ਼ਰਾਬ ਦੇ ਠੇਕੇ। ਸ਼ਰਾਬ ਦੇ ਸ਼ੌਕੀਨਾਂ ਨੂੰ ਸਸਤੇ ਰੇਟਾਂ ਤੇ ਮਿਲੀ ਦਾਰੂ। ਠੇਕਿਆਂ ਤੇ ਲੱਗੀ ਦਿਖੀ ਪਿਆਕੜਾਂ ਦੀ ਵੱਡੀ ਭੀੜ। ਤੇ ਹੁਣ ਖਬਰਾਂ ਵਿਸਥਾਰ ਨਾਲ। ਖੰਨਾ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੀ ਵਿਸ਼ੇਸ਼ ਨਾਕੇਬੰਦੀ ਦੌਰਾਨ ਪੁਲਿਸ ਦੀ ਕਾਰਵਾਈ ਦੇਖਣ ਨੂੰ ਮਿਲੀ। ਇੱਥੇ ਪੁਲਿਸ ਨੇ ਕਾਰ ਸਵਾਰ ਦੋ ਨੌਜਵਾਨਾਂ ਕੋਲੋਂ ਪੱਚੀ ਲੱਖ ਰੁਪਏ ਬਰਾਮਦ ਕੀਤੇ। ਕਾਰ ਸਵਾਰ ਨੌਜਵਾਨ ਇਸ ਪੈਸੇ ਦਾ ਕੋਈ ਵੀ ਪੁਖਤਾ ਸਬੂਤ ਪੇਸ਼ ਨਹੀਂ ਕਰ ਸਕੇ। ਦੱਸ ਦਈਏ ਕਿ ਚੋਣ ਜ਼ਾਬਤਾ ਲਾਗੂ ਹੋਣ ਕਰਕੇ ਕੋਈ ਵੀ ਵਿਅਕਤੀ ਬਿਨਾਂ ਸਬੂਤਾਂ ਤੋਂ ਆਪਣੇ ਕੋਲ ਪੰਜਾਹ ਹਜ਼ਾਰ ਤੋਂ ਵੱਧ ਪੈਸੇ ਨਹੀਂ ਲਿਜਾ ਸਕਦਾ। ਫਿਲਹਾਲ ਪੁਲਿਸ ਨੇ ਇਸ ਕੇਸ ਦੀ ਜਾਂਚ ਆਮਦਨ ਕਰ ਵਿਭਾਗ ਨੂੰ ਸੌਂਪ ਦਿੱਤੀ ਹੈ।
ਉਹ ਨਾਕੇ ਦੌਰਾਨ ਆਪਣੀ ਚੈਕਿੰਗ ਕੀਤੀ ਜਾ ਰਹੀ ਸੀ। ਸੁਖਦੀਪ ਸਿੰਘ ਸਬ ਇੰਸਪੈਕਟਰ ਨੇ ਪੱਚੀ ਲੱਖ ਰੁਪਇਆ ਫੜਿਆ। ਆਕਾਸ਼ਦੀਪ ਸਿੰਘ ਹੈਗਾ ਗੋਬਿੰਦਗੜ੍ਹ ਦਾ ਬੰਦਾ। ਉਹਦੇ ਸੰਬੰਧ 'ਚ ਅਸੀਂ ਡੀ ਡੀ ਆਰ ਪਾਈ ਹੈ। ਕੈਸ਼ ਨੂੰ ਆਪਣੇ ਕਬਜ਼ਾ ਪੁਲਿਸ ਲੈ ਗਿਆ। ਲੁਧਿਆਣਾ ਤੋਂ ਆਪਣੇ ਇਨਕਮ ਟੈਕਸ ਡਿਪਾਰਟਮੈਂਟ ਦੇ ਬੰਦੇ ਆਏ ਨੇ, ਉਹ ਆਪਣੀ ਛਾਣਬੀਣ ਕਰ ਰਹੇ ਨੇ।
ਤੇ ਸਰ, ਕਿੰਨੇ ਕੁ ਦੀ ਅਹ, ਹੈਗੀ ਸੀ ਰਿਕਵਰੀ ਹੋਈ, ਕਿੰਨੇ ਕੁ ਪੈਸੇ ਫੜੇ ਸੀ?
ਪੱਚੀ ਲੱਖ ਰੁਪਇਆ ਕੈਸ਼ ਫੜਿਆ।
ਉਧਰ ਐਸਟੀਐਫ ਦੀ ਲੁਧਿਆਣਾ ਰੇਂਜ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਦੇਖਣ ਨੂੰ ਮਿਲੀ। ਪੁਲਿਸ ਨੇ ਇੱਕ ਕਿਲੋ ਸਾਢੇ ਨੌਂ ਸੌ ਗ੍ਰਾਮ ਹੈਰੋਇਨ ਸਣੇ ਦੋ ਐਕਟਿਵਾ ਸਵਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇਸ ਬਰਾਮਦ ਕੀਤੀ ਹੈਰੋਇਨ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ 'ਚ ਦਸ ਕਰੋੜ ਰੁਪਏ ਤੋਂ ਉੱਪਰ ਦੱਸੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਇਹ ਮੁਲਜ਼ਮ ਲੰਮੇ ਸਮੇਂ ਤੋਂ ਨਸ਼ਾ ਤਸਕਰੀ ਦਾ ਨਾਜਾਇਜ਼ ਕਾਰੋਬਾਰ ਕਰਦੇ ਆ ਰਹੇ ਸਨ ਤੇ ਅੰਮ੍ਰਿਤਸਰ ਦੇ ਬਾਰਡਰ ਏਰੀਏ ਤੋਂ ਥੋਕ ਦੇ ਭਾਅ 'ਚ ਹੈਰੋਇਨ ਲਿਆਉਂਦੇ ਸਨ। ਫਿਲਹਾਲ ਪੁਲਿਸ ਵੱਲੋਂ ਮੁਲਜ਼ਮਾਂ ਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੱਲ੍ਹ ਸਾਡੀ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਤਸਕਰਾਂ ਦੇ ਤਲਾਸ਼ ਦੇ ਸੰਬੰਧ ਵਿੱਚ ਜਲੰਧਰ ਬਾਈਪਾਸ ਹਾਜ਼ਰ ਸੀ, ਜਿੱਥੇ ਇੱਕ ਅਹਿਮ ਖਬਰ ਮਿਲੀ ਕਿ ਦੋ ਆਰੋਪੀ ਕਪਿਲ ਕੁਮਾਰ ਅਤੇ ਵਰੁਣ ਕੁਮਾਰ, ਅਹ ਜਿਹੜੇ ਲੁਧਿਆਣਾ ਦਰੇਸੀ ਅਤੇ ਜੋਧੇਵਾਲ ਦੇ ਏਰੀਏ ਦੇ ਰਹਿਣ ਵਾਲੇ ਨੇ, ਇਹਨਾਂ ਨੇ ਸ਼ਮਸ਼ਾਨ ਘਾਟ ਅਹ, ਥਾਣਾ ਦਰੇਸੀ ਦੇ ਏਰੀਏ ਦੇ ਵਿੱਚ ਭਾਰੀ ਮਾਤਰਾ ਵਿੱਚ ਹੈਰੋਇਨ ਆਪਣੇ ਗਾਹਕਾਂ ਨੂੰ ਵੇਚਣ ਦੇ ਲਈ ਖੜ੍ਹੇ ਨੇ। ਅਗਰ ਉੱਥੇ ਰੇਡ ਕੀਤੀ ਜਾਵੇ ਤੇ ਇਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਇਹਨਾਂ ਤੋਂ ਭਾਰੀ ਮਾਤਰਾ ਵਿੱਚ ਹੈਰੋਇਨ ਬਰਾਮਦ ਹੋ ਸਕਦੀ ਹੈ। ਜਦੋਂ ਸਾਡੀ ਪੁਲਿਸ ਪਾਰਟੀ ਨੇ ਸ਼ਮਸ਼ਾਨ ਘਾਟ ਪਹੁੰਚ ਕੇ ਰੇਡ ਕੀਤੀ ਤਾਂ ਇਹਨਾਂ ਦੋਵਾਂ ਨੂੰ ਕਾਬੂ ਕੀਤਾ। ਜਦੋਂ ਸ਼੍ਰੀ ਸਤਵਿੰਦਰ ਸਿੰਘ ਵਿਰਕ ਡੀਐਸਪੀ ਐਸਟੀਐਫ ਲੁਧਿਆਣਾ ਰੇਂਜ ਜੀ ਨੂੰ ਮੌਕਾ ਪਰ ਬੁਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਤਲਾਸ਼ੀ ਦੌਰਾਨ ਇਹਨਾਂ ਦੀ ਐਕਟਿਵਾ ਸਕੂਟਰੀ ਦੀ ਡਿੱਗੀ ਵਿੱਚੋਂ ਸਾਨੂੰ ਦੋ ਇੱਕ ਕਿਲੋ ਨੌ ਸੌ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ। ਇਹਨਾਂ ਦੇ ਬਰਖਲਾਫ ਮੁਕੱਦਮਾ ਨੰਬਰ ਚੁਰੰਜਾ ਅਧੀਨ ਧਾਰਾ ਐਨਡੀਪੀਐਸ ਐਕਟ ਥਾਣਾ ਐਸਟੀਐਫ ਮੋਹਾਲੀ ਵਿਖੇ ਦਰਜ ਕਰਾਇਆ ਗਿਆ।
ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਇੱਕ ਮਹਿਲਾ ਇੱਕ ਘਰ ਦੇ ਬਾਹਰ ਕੁਝ ਰੱਖਦੀ ਦਿਖਾਈ ਦੇ ਰਹੀ ਹੈ। ਜਾਣਕਾਰੀ ਅਨੁਸਾਰ ਮੁਹੱਲਾ ਵਾਸੀਆਂ ਨੇ ਇਸ ਮਹਿਲਾ ਤੇ ਜਾਦੂ ਟੂਣੇ ਦੇ ਇਲਜ਼ਾਮ ਲਗਾਏ ਨੇ। ਸਥਾਨਕ ਲੋਕਾਂ ਨੇ ਮਹਿਲਾ ਦੇ ਘਰ ਬਾਹਰ ਇਕੱਠੇ ਹੋ ਕੇ ਇਤਰਾਜ਼ ਵੀ ਜਤਾਇਆ ਤੇ ਮਹਿਲਾ ਨੂੰ ਅਜਿਹੇ ਕੰਮ ਕਰਨ ਤੋਂ ਵਰਜਿਆ ਵੀ। ਇਸ ਦੇ ਨਾਲ ਹੀ ਇਸ ਵੀਡੀਓ 'ਚ ਮਹਿਲਾ ਆਪਣਾ ਪੱਖ ਵੀ ਰੱਖਦੀ ਦਿਖਾਈ ਦੇ ਰਹੀ ਹੈ। ਉਧਰ ਮਾਛੀਵਾੜਾ ਸਾਹਿਬ ਦੇ ਪਿੰਡ ਸਹਿਜੋ ਮਾਜਰਾ ਦੇ ਸ਼ੀਤਲਾ ਮਾਤਾ ਮੰਦਿਰ 'ਚ ਚੋਰੀ ਦੀ ਵਾਰਦਾਤ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਚੋਰ ਮੰਦਿਰ 'ਚੋਂ ਗੋਲਕ ਚੋਰੀ ਕਰਕੇ ਫਰਾਰ ਹੋ ਗਏ। ਪ੍ਰਬੰਧਕਾਂ ਦੇ ਦੱਸਣ ਮੁਤਾਬਕ ਗੋਲਕ 'ਚ ਵੀਹ ਤੋਂ ਪੱਚੀ ਹਜ਼ਾਰ ਦੀ ਰਾਸ਼ੀ ਮੌਜੂਦ ਸੀ। ਮਾਮਲੇ ਦਾ ਪਤਾ ਲੱਗਦਿਆਂ ਪ੍ਰਬੰਧਕਾਂ ਨੇ ਪੁਲਿਸ ਅਤੇ ਪਿੰਡ ਦੇ ਸਰਪੰਚ ਨੂੰ ਸ਼ਿਕਾਇਤ ਦਿੱਤੀ ਤੇ ਮਾਮਲੇ 'ਚ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮਾਤਾ ਸੀਤਲਾ ਮਾਤਾ ਮੰਦਿਰ ਪ੍ਰਾਚੀਨ ਤੋਂ ਲੋਕ ਇੱਥੇ ਪੂਜਾ ਕਰਦੇ ਨੇ। ਕੱਲ੍ਹ ਨੂੰ ਭੰਡਾਰਾ ਕਰਨਾ ਸੀ, ਇਸੇ ਕਰਕੇ ਮੈਂ ਲਾਈਟਾਂ ਜਗਾਉਣ ਵਾਸਤੇ ਸ਼ਾਮੀ ਪੰਜ ਵਜੇ ਲਾਈਟ ਜਗਾ ਕੇ ਜੋਤ ਲਾ ਕੇ ਘਰ ਚਲਿਆ ਗਿਆ। ਸਵੇਰੇ ਆ ਕੇ ਸਵਾ ਕੁ ਪੰਜ, ਪੰਜ ਵੀਹ ਤੇ ਦੇਖਿਆ ਤਾਂ ਮੰਦਿਰ ਦਾ ਗੱਲਾ ਨਹੀਂ ਸੀ।
ਅਹ ਤੁਸੀਂ ਜਦੋਂ ਸਵੇਰੇ ਆ ਕੇ ਦੇਖਿਆ, ਕਿਸੇ ਨੂੰ ਅਹ, ਸੂਚਿਤ ਕੀਤਾ ਜੀ?
ਹਾਂ, ਆਲੇ ਦੁਆਲੇ ਗੁਆਂਢੀਆਂ ਨੂੰ, ਜੋ ਵੀ ਗੁਆਂਢੀ ਸੀਗੇ ਸਾਡੇ ਪੰਚ ਸਾਹਿਬਾਨ, ਉਹਨਾਂ ਨੂੰ ਉਠਾ ਕੇ ਲਿਆਂਦਾ। ਆ ਕੇ ਦੇਖਿਆ ਤਾਂ ਵਾਕਈ ਗੱਲਾ ਹੈ ਨਹੀਂ ਸੀ।
ਰਿਪੋਰਟ ਲਿਖਾਤੀ ਹੈ?
ਹਾਂ, ਉਹਦੇ ਬਾਅਦ ਰਿਪੋਰਟ ਲਿਖਾਤੀ। ਸਰਪੰਚ ਸਾਹਿਬ ਦੇ ਕੋਲ ਜਾ ਕੇ ਅਸੀਂ ਬੇਨਤੀ ਕਰਕੇ ਜੋ ਵੀ ਸਾਨੂੰ ਉਹਨੇ ਦੱਸਿਆ ਸੀ, ਚੌਂਕੀ ਜਾ ਕੇ ਰਿਪੋਰਟ ਲਿਖਾਏ ਆ।
ਮੰਦਿਰ ਦੇ ਵਿੱਚ ਕੋਈ ਕੈਮਰੇ ਲੱਗੇ ਹੋਏ?
ਕੈਮਰਾ ਕੋਈ ਨਹੀਂ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ। ਕਾਸ਼ ਕੇ ਪਿੰਡ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਇਹੋ ਜਿਹੀ ਅਣਹੋਣੀ ਘਟਨਾ ਨਾ ਘਟੇ, ਬੇਨਤੀ ਕਰਦੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ।
ਅੱਜ ਮਾਜਰਾ ਦੇ ਵਿੱਚ ਤੇ ਇਤਿਹਾਸਿਕ ਮੰਦਿਰ ਆ ਜੀ ਇੱਥੇ। ਅੱਜ ਮੁੱਦਾ ਇਹ ਚੱਕ ਹੋਇਆ ਜੀ, ਆਪਣੇ ਨਾ ਕੱਲ੍ਹ ਸੇਵਾਦਾਰ ਸਾਡੇ ਬਾਬਾ ਜੀ ਆਏ ਸੀਗੇ, ਆਪਾਂ ਲਾਈਟਾਂ ਲੂਟਾਂ ਲਵਾਈਆਂ ਜੀ ਉਰੇ ਤੇ ਭੰਡਾਰਾ ਸੀਗਾ ਸਾਡੇ ਤੇ ਭੰਡਾਰਾ ਸੀਗਾ ਤੇ ਕੱਲ੍ਹ ਸੱਤ ਕੁ ਵਜੇ ਅਸੀਂ ਤਿਆਰੀ ਤੁਰੀ ਕਰਕੇ ਚੱਲ ਗਏ ਘਰੇ ਤੇ ਅੱਜ ਸਵੇਰੇ ਆ ਕੇ ਦੇਖਿਆ ਪੰਜ ਕੁ ਵਜੇ ਤੇ ਗੱਲਾ ਪੱਟਿਆ ਹੋਇਆ ਸੀਗਾ ਜੀ।
ਅਹ ਸਵੇਰੇ ਸਾਜਰੇ ਕਿੰਨੇ ਆ ਕੇ ਦੇਖਿਆ ਫਿਰ?
ਬਾਬਾ ਜੀ ਨੇ ਦੇਖਿਆ ਜੀ ਸਾਡੇ।
ਅਹ ਕਿੰਨੇ ਕ ਪੈਸੇ ਹੋਣਗੇ ਗੱਲੇ 'ਚ?
ਅਹ ਤਕਰੀਬਨ ਜੀ ਪੰਦਰਾਂ ਤੋਂ ਵੀਹ ਪੱਚੀ ਹਜ਼ਾਰ ਹੈਗਾ ਸੀਗਾ ਜੀ ਤੇ ਅਸੀਂ ਭੰਡਾਰੇ ਤੇ ਭੰਡਾਰਾ ਹੀ ਜਾਣੀ ਕਿ ਖੋਲ੍ਹ ਦਿੰਦੇ, ਸਾਲ ਤੋਂ ਬਾਅਦ ਹੀ ਮੰਦਾ ਖੋਲ੍ਹ ਦਿੰਦੇ ਜੀ ਗੱਲਾ।
ਕੋਈ ਮੰਦਿਰ ਦੇ ਵਿੱਚ ਕੈਮਰੇ ਲੱਗੇ ਹੋਏ?
ਨਹੀਂ ਬਾਬਾ ਜੀ, ਕੈਮਰੇ ਕੋਈ ਨਹੀਂ ਸੀਗਾ ਜੀ। ਕੈਮਰੇ ਦੀ ਹੁਣ ਤਿਆਰੀ ਚੱਲਦੀ ਸੀਗੀ। ਆਹ ਭੰਡਾਰੇ ਤੇ ਬਾਬੇ ਦੀ ਕਿਰਪਾ ਹੋ ਜਾਣੀ ਸੀ ਮਾਤਾ ਰਾਣੀ ਦੀ ਤੇ ਕਹਿੰਦੇ ਸੀਗੇ ਵੀ ਲਵਾਉਣ ਨੂੰ।
ਅਹ ਜਿਹੜਾ ਗ- ਗੱਲਾ ਖੋਲਦੇ ਕਿੰਨੇ ਟਾਈਮ ਬਾਅਦ ਖੋਲਦੇ ਹੋ ਜੀ?
ਅਸੀਂ ਭੰਡਾਰਾ ਜਿਵੇਂ ਸਾਲ ਤੋਂ ਸਾਲ ਹੈ ਜੀ।
ਕੋਈ ਸੇਵਾਦਾਰ ਹੈਗਾ ਜੀ ਮੰਦਿਰ 'ਚ?
ਸੇਵਾਦਾਰ ਕੋਈ ਨਹੀਂ, ਜਾਣੀ ਕਿ ਆਪਣਾ ਜਿਵੇਂ ਆਪਾਂ ਸਾਲ ਬਾਅਦ ਭੰਡਾਰਾ ਕਰਾਉਂਦੇ ਹਾਂ ਬਾਬਾ ਜੀ ਤੇ ਰਲ ਕੇ ਇੱਦਾਂ ਹੀ ਆ ਜੀ ਬਸ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਹੀ ਆਹੀ ਕਰਦੇ ਆ ਵੀ ਜਿੱਦਾਂ ਦੇ ਹੁਣ ਕੰਮ ਚੱਲ ਰਿਹਾ ਵੀ ਇਹ ਇਹਨੂੰ ਨੱਥ ਪਾਈ ਜਾਵੇ ਚੋਰਾਂ ਨੂੰ।
ਖੰਨਾ ਦੇ ਪਿੰਡ ਸਲੌਦੀ 'ਚ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨ ਨੂੰ ਲੈ ਕੇ ਵਿਵਾਦ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਇੱਕ ਧਿਰ ਤੇ ਗੁਰਦੁਆਰੇ ਦੇ ਨਾਮ ਤੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨ ਦੇ ਇਲਜ਼ਾਮ ਲੱਗੇ ਨੇ। ਪਿੰਡ ਦੇ ਸਰਪੰਚ ਨੇ ਇਸ ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਜਿਸ ਮਗਰੋਂ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਗੁਰਦੁਆਰਾ ਸਾਹਿਬ ਦੇ ਨਾਮ ਦਾ ਬੋਰਡ ਹਟਾਇਆ ਗਿਆ ਤੇ ਇੱਕ ਖੋਖਾ ਵੀ ਜੋ ਉੱਥੇ ਮੌਜੂਦ ਸੀ ਉਹ ਵੀ ਹਟਾਇਆ ਗਿਆ। ਮਾਮਲੇ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਸਾਰੇ ਮੁਲਜ਼ਮ ਫਰਾਰ ਨੇ ਤੇ ਪੁਲਿਸ ਉਹਨਾਂ ਦੀ ਭਾਲ ਕਰਕੇ ਜਲਦ ਹੀ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਵੇਗੀ।
ਪਿੰਡ ਸਲੌਦੀ ਦੀ ਹੱਡਾ ਰੋੜੀ ਦਾ ਇਸ਼ੂ ਇਹ ਹੈ ਕਿ ਇੱਕ ਗੁਲਜ਼ਾਰੀ ਲਾਲ, ਇੱਕ ਕਪੂਰ ਸਿੰਘ ਤੇ ਤੇਜਾ ਸਿੰਘ ਨਾਲ ਤਿੰਨ ਚਾਰ ਬੰਦੇ ਹੋਰ ਨੇ ਪਰਸੋਂ ਉੱਥੇ ਹੱਡਾ ਰੋੜੀ ਥਾਂ ਤੇ ਕਬਜ਼ਾ ਕਰ ਲਿਆ ਸੀ ਤੇ ਖੋਖਾ ਰੱਖ ਲਿਆ ਸੀ ਇੱਕ ਤੇ ਗੁਰਦੁਆਰਾ ਸਾਹਿਬ ਦਾ ਬੋਰਡ ਲਾਤਾ ਸੀਗਾ, ਜਿਸ ਦੇ ਸੰਬੰਧ ਵਿੱਚ ਐਫ ਆਈ ਨੰਬਰ ਬਾਹਠ ਚਾਰ ਸੌ ਸੰਤਾਲੀ ਪੰਜ ਸੌ ਗਿਆਰਾਂ ਪੰਜ ਸੌ ਛੇ ਇੱਕ ਸੌ ਅਠਤਾਲੀ ਉਣੰਜਾ ਥਾਣੇ ਸਦਰ ਵਿਖੇ ਇਹਨਾਂ ਦੇ ਖਿਲਾਫ ਦਰਜ ਕੀਤੀ ਹੈ। ਤੇ ਮਨਦੀਪ ਸਿੰਘ ਸਰਪੰਚ ਨੇ ਸਾਨੂੰ ਲਿਖ ਕੇ ਦਿੱਤਾ ਕਿ ਇਹਨਾਂ ਨੇ ਉੱਥੇ ਹੱਡਾ ਰੋੜੀ ਵਾਲੀ ਥਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਕਰ ਲਿਆ। ਫਿਰ ਅਸੀਂ ਇਹਦੀ ਰਿਪੋਰਟ ਆਪਣੇ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਤੋਂ ਵੀ ਲਿੱਤੀ ਹੈ। ਉਹਨੇ ਵੀ ਸਾਨੂੰ ਲਿਖ ਕੇ ਦਿੱਤਾ ਵੀ ਇਹ ਹੱਡਾ ਰੋੜੀ ਦੀ ਜਗ੍ਹਾ ਹੈਗੀ ਹੈ, ਇਹਨਾਂ ਨੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਤੇ ਕਿਸੇ ਦੀ ਅਰੈਸਟ ਹੋਈ ਹੈ ਸਰ?
ਨਹੀਂ, ਉਹ ਭੱਜੇ ਹੋਏ ਨੇ ਸਾਰੇ, ਇਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਫਿਲਹਾਲ ਵੇਲਾ ਹੋ ਗਿਆ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਬ੍ਰੇਕ ਤੋਂ ਬਾਅਦ ਸਵਾਗਤ ਹੈ ਤੇ ਹੁਣ ਰੁਖ ਕਰਦੇ ਹਾਂ ਕੁਝ ਹੋਰ ਖਬਰਾਂ ਦਾ। ਉਧਰ ਇਕੱਤੀ ਮਾਰਚ ਨੂੰ ਲੈ ਕੇ ਸ਼ਰਾਬ ਦੇ ਠੇਕੇ ਟੁੱਟੇ ਤੇ ਸ਼ਰਾਬ ਦੇ ਸ਼ੌਕੀਨਾਂ ਨੂੰ ਸਸਤੇ 'ਚ ਦਾਰੂ ਮਿਲੀ। ਇਸ ਮੌਕੇ ਸ਼ਹਿਰ ਦੇ ਸਾਰੇ ਠੇਕਿਆਂ ਤੇ ਪਿਆਕੜਾਂ ਦੀ ਭੀੜ ਵੀ ਦੇਖਣ ਨੂੰ ਮਿਲੀ।
ਉਧਰ ਪੰਜਾਬ ਸਟੇਟ ਲਾਟਰੀ ਵੱਲੋਂ ਹੋਲੀ ਬੰਪਰ ਲਾਟਰੀ ਦਾ ਐਲਾਨ ਕੀਤਾ ਗਿਆ। ਇਸ ਮੌਕੇ ਲੁਧਿਆਣਾ ਦੇ ਇੱਕ ਲਾਟਰੀ ਸਟਾਲ ਤੋਂ ਵਿਕੇ ਟਿਕਟ ਦਾ ਇਨਾਮ ਵੀ ਨਿਕਲਿਆ। ਇੱਥੋਂ ਟਿਕਟ ਖਰੀਦਣ ਵਾਲੇ ਇੱਕ ਸ਼ਖਸ ਨੂੰ ਹੋਲੀ ਬੰਪਰ ਦਾ ਤੀਜਾ ਇਨਾਮ ਢਾਈ ਕਰੋੜ ਰੁਪਏ ਨਿਕਲਿਆ। ਸਟਾਲ ਮਾਲਕ ਦਾ ਕਹਿਣਾ ਹੈ ਕਿ ਕਿ ਉਹ ਜਲਦ ਤੋਂ ਜਲਦ ਜੇਤੂ ਸ਼ਖਸ ਨੂੰ ਵੀ ਮੀਡੀਆ ਦੇ ਸਾਹਮਣੇ ਲੈ ਕੇ ਆਉਣਗੇ।
ਮੇਰੀ ਸ਼ਾਪ ਦਾ ਨਾਮ ਗਾਂਧੀ ਬ੍ਰਦਰਸ ਲੋਟਰੀ ਹੈ, ਜੋ ਕਿ ਲੁਧਿਆਣੇ 'ਚ ਹੈ। ਅਸੀਂ ਇਸ ਵਾਰ ਫਿਰ ਤੀਜਾ ਇਨਾਮ ਹੈਟ੍ਰਿਕ ਢਾਈ ਕਰੋੜ ਰੁਪਏ ਦਾ ਹੋਲੀ ਬੰਪਰ ਤੇ, ਪੰਜਾਬ ਸਟੇਟ ਹੋਲੀ ਬੰਪਰ ਤੇ ਤੀਸਰੀ ਵਾਰ ਪਿਛਲੇ ਤਿੰਨ ਸਾਲਾਂ ਤੋਂ ਸਾਡੇ ਕੋਲ ਇਨਾਮ ਆਇਆ ਹੋਲੀ ਤੇ ਹੀ ਢਾਈ ਕਰੋੜ ਰੁਪਏ ਦਾ, ਜੋ ਕਿ ਬਹੁਤ ਵੱਡੀ ਗੱਲ ਹੈ ਸਾਡੇ ਲਈ। ਸਾਡਾ ਕਸਟਮਰ ਸਾਡੇ ਕੋਲ ਆਂਦਾ, ਬਹੁਤ ਵਧੀਆ ਲੱਕ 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 ਲੈ ਕੇ ਆਂਦਾ, ਜਿਹਦੇ ਕਰਕੇ ਸਾਡੇ ਕੋਲ ਇਨਾਮ ਆਉਂਦੇ ਰਹਿੰਦੇ ਆ।
ਸਰ, ਪਤਾ ਲੱਗਿਆ ਵੀ ਕਿ ਕੌਣ ਹੈ ਬੰਦਾ?
ਹਾਂਜੀ, ਸਾਨੂੰ ਪਤਾ ਲੱਗ ਗਿਆ ਜੀ। ਤੁਹਾਨੂੰ ਇੱਕ ਦੋ ਦਿਨ ਤੱਕ ਇੱਥੇ ਵਿਨਰ ਲਿਆ ਕੇ ਦੁਬਾਰਾ ਤੋਂ ਸ਼ੂਟ ਕਰਕੇ ਪੂਰਾ ਕਵਰੇਜ ਕਰਕੇ ਦਿਖਾਵਾਂਗੇ।
ਇਹ ਜਿਹੜੀ ਇਹ ਟਿਕਟ ਵਿਕੀ ਹੈ, ਲੁਧਿਆਣਾ ਵਾਸਤੇ ਹੈ ਕਿ ਪੰਜਾਬ ਲੁਧਿਆਣਾ?
ਇਹ ਮੈਂ ਤੁਹਾਨੂੰ ਬਾਅਦ ਚ ਦੱਸੂੰਗਾ, ਜਦੋਂ ਵਿਨਰ ਆਏਗਾ ਉਹ ਆਪਣੇ ਮੂੰਹ ਤੋਂ ਸਾਰੀ ਡਿਟੇਲ ਦੱਸੇਗਾ ਕਿ ਸਾਡੀ ਸਰਵਿਸ ਕਿਹੋ ਜਿਹੀ ਹੈ, ਅਸੀਂ ਕਿਵੇਂ ਟਰੀਟ ਕੀਤਾ ਕਸਟਮਰ ਨਾਲ।
ਤੇ ਲੱਗਦਾ ਵੀ ਲ- ਗਾਂਧੀ ਬ੍ਰਦਰ ਤੋਂ ਜਦੋਂ ਟਿਕਟ ਨਿਕਲਦੀ ਹੈ ਵੀ ਲ- ਲੱਕ ਤੁਹਾਡਾ ਹੀ ਨਿਕਲਦਾ ਹਰ ਵਾਰ?
ਇਹ ਤਾਂ ਹੁਣ ਤੁਹਾਨੂੰ ਵੀ ਪਤਾ ਜੀ, ਸਾਰੇ ਲੁਧਿਆਣੇ ਨੂੰ ਕੀ ਸਾਰੇ ਪੰਜਾਬ ਨੂੰ ਪਤਾ ਕਿ ਸਾਡੇ ਕੋਲ ਟਿਕਟ ਇੱਕ ਨਹੀਂ ਨਿਕਲਦੀਆਂ ਰਹਿੰਦੀਆਂ। ਢਾਈ ਢਾਈ ਕਰੋੜ ਦੇ ਇਨਾਮ ਕਿੰਨੇ ਹੀ ਬਣ ਚੁੱਕੇ ਆ ਇਸੇ ਸਾਲ 'ਚ, ਹਲੇ ਸਾਲ ਸ਼ੁਰੂ ਹੋਇਆ।
ਕਹਿਣ ਦਾ ਮਤਲਬ ਇਸ ਵਾਰੀ ਜਿਹੜਾ ਹੋਲੀ ਦਾ ਇਨਾਮ ਨਿਕਲਿਆ, ਲੁਧਿਆਣੇ ਦਾ ਨਿਕਲਿਆ?
ਇਹ ਮੈਂ ਤੁਹਾਨੂੰ ਦੱਸਾਂਗਾ ਕਿ ਕਿੱਥੇ ਨਿਕਲਿਆ। ਹਾਂ, ਇੱਕ ਆ ਵੀ ਦੱਸਣਾ ਚਾਹੁੰਦਾ ਕਿ ਥਰਡ ਪ੍ਰਾਈਜ਼ ਵੀ ਨਿਕਲਿਆ ਪੰਜ ਲੱਖ ਰੁਪਏ ਦਾ, ਉਹ ਵੀ ਤੁਹਾਨੂੰ ਮੈਂ ਵਿਨਰ ਦਿਖਾਊਂ, ਲੈ ਕੇ ਆਉਂਗਾ ਸ਼ਾਪ ਤੇ ਆਪਣੀ ਤੇ ਆਪਾਂ ਸ਼ੂਟ ਕਰਾਂਗੇ ਉਹਦਾ ਵੀ।
ਉਹ ਵੀ ਲੁਧਿਆਣੇ ਦਾ?
ਉਹ ਹਲੇ ਕੁਝ ਨਹੀਂ ਪਤਾ ਜੀ।
ਜੇ ਤੁਸੀਂ, ਮੈਂ ਇਹ ਦੱਸਣਾ ਚਾਹੁੰਦਾ, ਜੇ ਤੁਸੀਂ ਆਪਣੇ ਲੱਕ ਨੂੰ ਗੁੱਡ ਲੱਕ ਬਣਾਉਣਾ ਤਾਂ ਤੁਸੀਂ ਕਿੱਥੇ ਆਣਾ ਹੈ ਤੁਹਾਨੂੰ ਵੀ ਪਤਾ, ਗਾਂਧੀ ਬ੍ਰਦਰਸ ਲੋਟਰੀ ਤੇ ਕਰੋੜ ਰੁਪਇਆ ਲਗਾ ਕੇ ਕਿਸੇ ਦੇ ਕੰਮ 'ਚ ਦੋ ਕਰੋੜ ਰੁਪਇਆ ਲਗਾ ਕੇ ਲੋਕੀ ਪੈਸੇ ਤਾਂ ਬਹੁਤ ਬਣਾ ਲੈਂਦੇ ਆ, ਲੇਕਿਨ ਪੰਜ ਸੌ ਰੁਪਏ ਦੇ ਵਿੱਚ ਢਾਈ ਕਰੋੜ ਰੁਪਏ ਦਾ ਇਨਾਮ, ਕਰੋੜਪਤੀ ਬਣਾਉਣ ਵਾਲੀ ਸਿਰਫ ਇਹੀ ਦੁਕਾਨ ਹੈ। ਤੇ ਤੁਸੀਂ ਇੰਨਾ ਸਾਰੇ ਪਿਆਰ ਕਰਦੇ ਹੋ, ਇੱਥੇ ਆ ਕੇ ਸਾਡੇ ਕੋਲ ਦੂਰੋਂ ਦੂਰੋਂ ਆ ਕੇ ਟਿਕਟਾਂ ਪਾਉਂਦੇ ਹੋ, ਕੁਝ ਬਾਹਰੋਂ ਆਉਂਦੇ ਹੋ, ਕੋਈ ਕਿੱਧਰੋਂ ਆਉਂਦੇ ਹੋ, ਸਾਡੇ ਕੋਲ ਇੱਥੇ ਆ ਕੇ ਟਿਕਟਾਂ ਪਾਉਂਦੇ ਹੋ। ਤੇ ਹੁਣ ਸਾਡੇ ਕੋਲ ਢਾਈ ਕਰੋੜ ਰੁਪਏ ਦਾ ਇਨਾਮ ਲੱਗਿਆ, ਵਿਨਰ ਬਹੁਤ ਜਲਦੀ ਤੁਹਾਡੇ ਸਾਹਮਣੇ ਕਰਾਂਗੇ। ਸਾਡਾ ਇਹ ਹੈਟ੍ਰਿਕ ਹੈ, ਹੈਟ੍ਰਿਕ ਵੱਜੀ ਹੈ ਹੋਲੀ ਤੇ। ਜੇ ਇਸ ਸਾਲ ਦਾ ਦੂਸਰਾ ਇਨਾਮ ਹੈ, ਹੋਲੀ ਦੀ ਹੈਟ੍ਰਿਕ ਹੈ। ਤੇ ਜੇ ਤੁਸੀਂ ਅਗਲੀ ਹੈਟ੍ਰਿਕ ਵਜਵਾਉਣਾ ਚਾਹੁੰਦੇ ਹੋ ਸਾਡੀ ਤੇ ਨਾਲ ਇਸ ਸਾਲ ਦੀ, ਤੇ ਤੁਸੀਂ ਹੁਣ ਵੀਹ ਚਾਰ ਨੂੰ ਡਰਾਅ ਹੋਣ ਜਾ ਰਿਹਾ ਵਿਸਾਖੀ ਬੰਪਰ ਦਾ, ਇਹਦੀ ਵੀ ਟਿਕਟ ਪੰਜ ਸੌ ਰੁਪਏ ਦੀ ਹੈ, ਪਹਿਲਾ ਇਨਾਮ ਢਾਈ ਕਰੋੜ ਦਾ, ਤੇ ਇਹਦਾ ਵੀ ਤੁਸੀਂ ਆਣਾ ਹੈ, ਸਾਡੇ ਕੋਲ ਟਿਕਟ ਪਾਣੀ ਹੈ ਤੇ ਇੱਕ ਹੋਰ ਢਾਈ ਕਰੋੜਪਤੀ ਸਾਡੇ ਲਿਸਟ 'ਚ ਤਿਆਰ।
ਲੁਧਿਆਣਾ ਦੇ ਬੀਆਰਐਸ ਨਗਰ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਦੀ ਕਮੇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਪ੍ਰਬੰਧਕਾਂ ਨੇ ਇੱਕੀ ਘੰਟਿਆਂ ਦੇ ਮਹਾਯੱਗ ਬਾਰੇ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਉੱਨੀ ਅਪ੍ਰੈਲ ਨੂੰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਤੇ ਇੱਕੀ ਅਪ੍ਰੈਲ ਨੂੰ ਇਕਵੰਜਾ ਘੰਟਿਆਂ ਦਾ ਮਹਾਯੱਗ ਸ਼ੁਰੂ ਹੋਵੇਗਾ।
ਜੈ ਸ਼੍ਰੀ ਰਾਮ ਜੀ ਸਾਰਿਆਂ ਦਰਸ਼ਕਾਂ ਨੂੰ ਤੇ ਆਏ ਪ੍ਰੈਸ ਵੀਰਾਂ ਨੂੰ ਜੈ ਸ਼੍ਰੀ ਰਾਮ। ਅਸੀਂ ਅੱਜ ਇੱਕ ਪ੍ਰਣ ਕੀਤਾ ਸੀ ਪਿਛਲੇ ਕੁਝ ਦਿਨ ਪਹਿਲੇ ਕਿ ਇਕਵੰਜਾ ਰਮਾਇਣ ਜੀ ਦੇ ਪਾਠ ਇੱਕ ਯੱਗ ਦੀ ਤਰ੍ਹਾਂ ਕਰਾਵਾਂਗੇ, ਤੇ ਉਸ ਭਗਵਾਨ ਨੇ ਬੜੀ ਕਿਰਪਾ ਕੀਤੀ ਕਿ ਅੱਜ ਅਸੀਂ ਉਹਦੀ ਪਹਿਲੀ ਮੀਟਿੰਗ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਇਕਵੰਜਾ ਰਮਾਇਣ ਜੀ ਦੇ ਪਾਠ ਅੱਜ ਸਾਡੇ ਕੋਲੋਂ ਬੁੱਕ ਹੋ ਗਏ। ਕਿਸੇ ਹੋਰ ਨੇ ਵੀ ਬੁੱਕ ਕਰਾਉਣਾ ਹੋਵੇ ਤਾਂ ਉਹ ਸਾਡੇ ਕੋਲੋਂ ਕਰਵਾ ਸਕਦਾ ਹੈ। ਇਹ ਯੱਗ ਇੱਕ ਸੰਸਕ੍ਰਿਤਿਕ ਯੱਗ, ਜਿਹਨੂੰ ਅਸੀਂ ਇਹ ਸੋਚਦੇ ਸੀ ਕਿ ਸਿੰਗਰਾਂ ਤੋਂ ਹਟ ਕੇ ਜਾਂ ਇਹਨਾਂ ਉਹਨਾਂ ਤੋਂ ਹਟ ਕੇ ਅਸੀਂ ਇੱਕ ਯੱਗ ਕਰਾਈਏ ਜਿਸ ਦੇ ਵਿੱਚ ਚੌਵੀ ਆਵਰਸ ਦੇ ਵਿੱਚ ਰਮਾਇਣ ਜੀ ਦੇ ਪਾਠ ਦਾ ਭੋਗ ਪਵੇ ਤੇ ਆਰੰਭ ਹੋਣ। ਤੇ ਅੱਜ ਅਸੀਂ ਉਸ ਸੋਚ ਨੂੰ ਲੈ ਕੇ ਇੱਕ ਚੱਲੇ ਸੀ, ਜਿਹੜੀ ਅੱਜ ਉਸ ਪਰਮਾਤਮਾ ਨੇ ਸਾਡੀ ਪੂਰੀ ਕੀਤੀ ਹੈ, ਤੇ ਅਸੀਂ ਭਗਵਾਨ ਜੀ ਦੀ ਕਿਰਪਾ ਨਾਲ ਅੱਜ ਉਸ ਤੋਂ ਨੈਕਸਟ ਸਟੈਪ ਤੇ ਜਾਣ ਲੱਗੇ ਹਾਂ ਕਿ ਇਸ ਮੰਦਿਰ ਦੇ ਵਿੱਚ, ਦੁਰਗਾ ਮਾਤਾ ਮੰਦਿਰ ਦੇ ਵਿੱਚ ਇਕਵੰਜਾ ਰਮਾਇਣ ਜੀ ਦੇ ਪਾਠ ਉੱਨੀ ਤਰੀਕ ਨੂੰ ਅਸੀਂ ਰਮਾਇਣ ਜੀ ਦੇ ਪਾ ਜਿਹੜੇ ਸਰੂਪ ਹੈ ਉਹ ਇੱਕ ਰੱਥ ਯਾਤਰਾ ਦੀ ਤਰ੍ਹਾਂ ਭਵਿਆ ਰੂਪ ਦੇ ਵਿੱਚ ਮੰਦਿਰ ਦੇ ਵਿੱਚ ਲੈ ਕੇ ਆਵਾਂਗੇ।
ਭਗਵਾਨ ਸ਼੍ਰੀ ਰਾਮ ਜੀ ਨੇ, ਬਾਲਾ ਜੀ ਨੇ, ਮਹਾਰਾਣੀ ਦੀ ਕਿਰਪਾ ਦੇ ਨਾਲ ਸਾਡੀ ਵਿਸ਼ਵ ਰਕਸ਼ਕ ਸੇਵਾ ਦਲ ਦੀ ਟੀਮ ਨੂੰ ਦੁਬਾਰਾ ਮੌਕਾ ਦਿੱਤਾ ਹੈ ਲੁਧਿਆਣੇ ਸ਼ਹਿਰ ਦੇ ਲਈ, ਪੰਜਾਬ ਦੇ ਲਈ, ਵੀ ਅਸੀਂ ਲੋਕਾਂ ਨੂੰ ਸਨਾਤਨ ਧਰਮ ਦੇ ਨਾਲ ਜੋੜੀਏ। ਔਰ ਜਿਸ ਦੇ ਵਿੱਚ ਅਸੀਂ ਦੂ ਸਾਡਾ ਦੂਜਾ ਉਪਰਾਲਾ, ਕਿਉਂਕਿ ਪਿਛਲੀ ਵਾਰੀ ਗਿਆਰਾਂ ਰਮਾਇਣ ਜੀ ਦੇ ਪਾਠ ਆਰੰਭ ਕਰਾਏ ਸੀ, ਐਤਕੀ ਲੁਧਿਆਣੇ ਸ਼ਹਿਰ ਦੇ ਵਿੱਚ ਕਿਉਂਕਿ ਰਾਮ ਜੀ ਦੀ ਕਿਰਪਾ ਦਿਨ ਬ ਦਿਨ ਸਾਡੇ ਦੇ ਨਾਲ ਹੋ ਰਹੀ ਹੈ, ਗਿਆਰਾਂ ਤੋਂ ਦੇਖੋ ਇੱਕਦਮ ਚੌਗੁਣਾ ਕੰਮ ਹੋ ਗਿਆ, ਇਕਵੰਜਾ ਪਾਠ ਜਿਹੜੇ ਕਿ ਲੁਧਿਆਣੇ ਸ਼ਹਿਰ 'ਚ ਪਹਿਲੀ ਵਾਰ ਖੁੱਲ੍ਹ ਰਹੇ ਨੇ। ਉਹ ਅਸੀਂ ਗਿਆਰਾਂ ਇਕਵੰਜਾ ਰਮਾਇਣ ਜੀ ਦੇ ਪਾਠ ਆਰੰਭ ਕਰਨ ਜਾ ਰਹੇ ਹਾਂ। ਉਹਦੇ ਉਹਦੇ ਨਾਲ ਯੱਗ ਯੱਗ ਚੱਲੇਗਾ। ਔਰ ਮੈਂ ਇਸ ਗੱਲ ਦੀ ਲੁਧਿਆਣਾ ਵਾਸੀਆਂ ਨੂੰ ਵਧਾਈ ਦਿੰਦਾ, ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਵੀ ਜਿਹੜਾ ਇਹ ਕਾਰਜ ਰਾਮ ਪ੍ਰਭੂ ਸ਼੍ਰੀ ਰਾਮ ਨੇ ਸਾਡੇ ਜਿੰਮੇ ਲਾਇਆ, ਅਸੀਂ ਇਹਨੂੰ ਤਨ ਮਨ ਧਨ ਨਾਲ ਸੈਪਰੇਟ ਨੇਪਰੇ ਚਾੜਾਂਗੇ। ਔਰ ਨਾਲ ਹੀ ਮੈਂ ਲੁਧਿਆਣਾ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ, ਆਪਣੇ ਮਾਪਿਆਂ ਨੂੰ ਇਸ ਯੱਗ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਣ।
ਕਿ ਵਿਸ਼ਵ ਰਕਸ਼ਕ ਸੇਵਾ ਦਲ ਜੇ ਸਾਡੇ ਪ੍ਰਧਾਨ ਜਿਹੜੇ ਹੈਪੀ ਕੌਸ਼ਿਕ ਜੀ ਤੇ ਸਾਰੀ ਟੀਮ, ਬੱਬੂ ਜੀ, ਆਪਾਂ ਸਾਰੇ ਮਿਲ ਕੇ ਜਿਹੜੀ ਸਾਰੀ ਟੀਮ ਹੈ, ਕਿਉਂਕਿ ਇਹ ਸਾਡੇ ਜਿਹੜੇ ਭਰਾ ਛੋਟਾ ਹੈਗਾ ਅੱਗੇ ਲੱਗਿਆ ਹੋਇਆ, ਅਸੀਂ ਇਹਦੇ ਨਾਲ ਬਾਜੂ ਬਣ ਕੇ ਕੰਮ ਕਰਨਾ ਤੇ ਸਾਰੇ ਮਿਲ ਕੇ ਇਹਦੇ ਨਾਲ ਜੁੜ ਕੇ ਜਿੱਥੇ ਵੀ ਸਾਡੀ ਡਿਊਟੀ ਦੀ ਲੋੜ ਹੋਏਗੀ, ਆਪਾਂ ਤੁਹਾਨੂੰ ਸਾਰਿਆਂ ਨੂੰ ਨਾਲ ਜੋੜ ਕੇ, ਸਾਰਿਆਂ ਨੂੰ ਜਿੱਥੇ ਨਾਲ ਜਾ ਕੇ ਦੁਰਗਾ ਮਾਤਾ ਮੰਦਿਰ ਦਾ ਸੇਵਕ ਹੋਣਗੇ, ਦੁਰਗਾ ਮਾਤਾ ਮੰਦਿਰ ਦੀ ਪੂਰੀ ਟੀਮ ਨਾਲ ਬਰਾਬਰ ਖੜੇਗੀ ਤੇ ਜਿਸ ਪ੍ਰੋਗਰਾਮ 'ਚ ਸਾਨੂੰ ਜਿੱਥੇ ਵੀ ਲੋੜ ਹੋਏਗੀ, ਅਸੀਂ ਨਾਲ ਖੜ੍ਹ ਕੇ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸੰਗਤਾਂ ਨੂੰ ਫਾਇਦਾ ਹੋਵੇ, ਸੰਗਤਾਂ ਨੂੰ ਭਗਵਾਨ ਜੀ ਦਾ ਆਸ਼ੀਰਵਾਦ ਹੋਵੇ ਤੇ ਦੁਨੀਆ ਇੱਥੇ ਜ਼ਿਆਦਾ ਪਹੁੰਚੇ। ਬਸ ਇਹੀ ਤੁਹਾਡੇ ਨਾਲ ਹੀ ਆਸ ਕਰਦੇ ਹਾਂ ਕਿ ਤੁਸੀਂ ਸਾਡਾ ਇਹ ਮੈਸੇਜ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਤੱਕ ਲਗਾਉਣ ਦੀ ਕਿਰਪਾ ਕਰੋ।
ਲੁਧਿਆਣਾ 'ਚ ਸ਼੍ਰੀ ਅਤੁਲ ਕ੍ਰਿਸ਼ਨ ਗੋਸਵਾਮੀ ਜੀ ਸੇਵਾ ਸੰਸਥਾਨ ਵੱਲੋਂ ਸਿਲਵਰ ਜੁਬਲੀ ਉਤਸਵ ਦਾ ਐਲਾਨ ਕੀਤਾ ਗਿਆ ਹੈ। ਪ੍ਰਬੰਧਕਾਂ ਨੇ ਦੱਸਿਆ ਕਿ ਤਿੰਨ ਤੋਂ ਸੱਤ ਅਪ੍ਰੈਲ ਤੱਕ ਇਹ ਸਮਾਗਮ ਕਰਵਾਏ ਜਾਣਗੇ ਤੇ ਇਸ ਦੌਰਾਨ ਤਿੰਨ ਅਪ੍ਰੈਲ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਵੀ ਕੱਢੀ ਜਾਵੇਗੀ, ਜਿਸ ਵਿੱਚ ਵੱਡੀ ਗਿਣਤੀ 'ਚ ਸ਼ਰਧਾਲੂ ਹਿੱਸਾ ਲੈਣਗੇ।
कि हमारे लुधियाना में जो रजत जयंती महोत्सव, अतुलनीय अतुलनीय महोत्सव जो हमारे महाराज जी के द्वारा जो संस्था बनाई गई, श्री श्री भूति कृष्ण गोस्वामी जी महाराज जी के द्वारा श्री अतुल कृष्ण गोस्वामी जी महाराज सेवा संस्थान, उसके पच्चीस वर्ष पूरे होने के उपलक्ष्य में जो ये अतुलनीय महोत्सव हो रहा है, उसमें पहले दिन तीन अप्रैल को जो सिद्धपीठ दंड स्वामी महाराज जी शोभा यात्रा निकलेगी, उसमें जगन्नाथपुरी से घंटोरा और ना जाने कहाँ कहाँ से वाद्य जो हमारे ठाकुरों के आगे चलते हैं वो वाद्य साथ में चलेंगे और बंगाल के जो हमारे संकीर्तन करने वाले साथ में चलेंगे। उसके बाद हमारे लुधियाना, अमृतसर, चंडीगढ़, दिल्ली के हमारे बबू भैया जी सब साथ में संकीर्तन करते, हमारे चंद्रकला जी सब साथ में संकीर्तन करते हुए सब साथ में चलेंगे। उसके बाद अगले दिन सुबह गौ माता को अन्नकूट छप्पन भोग लगाया जाएगा। सब सब लुधियाना वासियों के द्वारा जो थोड़ा थोड़ा गौ माता के लिए लाया जाएगा वही गौ माता पाएगी और हम सबको उसका प्रसाद मिलेगा।
जो अतुलनीय महोत्सव दो हज़ार चौबीस श्री पुंडरीक गोस्वामी महाराज जी द्वारा लुधियाना में समूहित किया गया है, उसके उपलक्ष्य में आज मीटिंग रखी गई और हमारा पाँच दिवसीय कार्यक्रम लुधियाना में तीन तारीख की सिद्धपीठ डंडी स्वामी वृंदावन रोड से होते हुए विश्राम रहेगी शोभा यात्रा तीन तारीख को। उसके बाद चार, पाँच, छः, सात अप्रैल का महामंत्र गौशाला जैनपुर हमड़ा रोड में चार दिवसीय कार्यक्रम होगा। उसमें पाँच तारीख की जो भजन संध्या हमारे पूर्णिमा जी, किशन भैया, राहुल चौधरी, टोनी सिंह जी, चंद्रकला जी, तेजस्विनी जी सब विराजमान रहेंगे। महासंकीर्तन उस दिन पाँच अप्रैल को होगा और छः तारीख को निमाई पाठशाला द्वारा प्रस्तुति रहेगी श्रीवास आंगन की। सात तारीख को संत सम्मेलन सुबह सात बजे से बारह बजे तक संत सम्मेलन रहेगा महामंत्र गौशाला जैनपुर में। इस शोभा यात्रा, अतुलनीय शोभा यात्रा में बाहर से, नासिक में, जगन्नाथपुरी महाराष्ट्र से, वृंदावन से, बंगाल से, भिन्न भिन्न स्थानों से जो वाद्य और संकीर्तन मंडलियाँ, उसके साथ में हाथी घोड़े, लुधियाना के बग्गी रथ और कई संकीर्तन मंडलियों के साथ ये शोभा यात्रा आगे बढ़ेगी। सिद्धपीठ डंडी स्वामी से ये शोभा यात्रा महाराज जी के आशीर्वाद से, और इसमें जय किशोरी जी, हमारे ज्ञानानंद जी और कई संत विराजमान रहेंगे।
ਲੁਧਿਆਣਾ 'ਚ ਇੱਕ ਐਨਜੀਓ ਵੱਲੋਂ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ 'ਚ ਵੱਡੀ ਗਿਣਤੀ 'ਚ ਵੱਖ-ਵੱਖ ਖੇਤਰਾਂ ਦੀਆਂ ਮਹਿਲਾਵਾਂ ਨੇ ਸਟਾਈਲਿਸ਼ ਲੁੱਕ 'ਚ ਭਾਗ ਲਿਆ। ਇਸ ਸਮਾਗਮ 'ਚ ਮਹਿਲਾ ਸਸ਼ਕਤੀਕਰਨ ਬਾਰੇ ਵਿਸ਼ੇਸ਼ ਚਰਚਾ ਕੀਤੀ ਗਈ। ਇਸ ਦੌਰਾਨ ਮਹਿਲਾਵਾਂ ਲਈ ਕਈ ਗਤੀਵਿਧੀਆਂ ਵੀ ਕਰਵਾਈਆਂ ਗਈਆਂ, ਜਿਨ੍ਹਾਂ 'ਚ ਭਾਗ ਲੈਣ ਵਾਲੀਆਂ ਮਹਿਲਾਵਾਂ ਨੂੰ ਵੱਖ-ਵੱਖ ਤੋਹਫੇ ਵੀ ਦਿੱਤੇ ਗਏ।
The Empathetic Elves of Charity, it's an initiative of Ask Ehsaas और ये इनिशिएटिव में हम कम्युनिटी ग्रुप को फॉर्म कर रहे हैं, starting from the Ludhiana people and Ludhiana ladies specially first. और uh, इसमें हम लोग ये कोशिश कर रहे हैं कि uh, जो हमारे फाउंडर मेंबर्स हैं, सर्विस प्रोवाइडर्स हैं, सेल्फ सर्विस वेलफेयर जो हमारा ग्रुप चल रहा है, उसकी जो मेंबर्स हैं जो फील्ड में उतरते हैं और फील्ड में उतर कर उनके बहुत सारे चैलेंजेस होते हैं कि हम लोग फील्ड में जब किसी केस वर्क को करने जाते हैं तो बहुत सारे चैलेंजेस वो लोग लेकर आते हैं, एक दूसरे से बात करना चाहते हैं और तब हमें पता लगता है कि कितना टेंस्ड एरिया होता है उस चैलेंजेस को मीट करने के लिए। So this is actually a community group service. इसमें हम चैलेंजेस को डिस्कस करेंगे but in a fun way, ताकि उसको एक दूसरे से बात करके, कम्युनिकेशन करके उस चीज़ों को सॉल्व किया जाए। And I am glad to announce कि इस ग्रुप में सब लोग एंटरप्राइजिंग हैं, सब लोग एंटरप्रेन्योर्स हैं।
अ, नमस्कार, I am Geetu Seth, मैं टियोक ग्रुप की मेंबर हूँ एंड ये ग्रुप हमने लास्ट मंथ स्टार्ट किया है और uh, इस ग्रुप में इस ग्रुप का मोटिव बेसिकली एक गेट टुगेदर नहीं है, जस्ट लाइक अ किट्टी। इस ग्रुप का मोटिव है कि हम लेडीज़ को घरों से निकालें सो that कि वो सोसाइटी में आके सोसाइटी को कुछ बेनिफिट दें, अपार्ट फ्रॉम कि खाली मिले, बैठे एंड निकल गए। एंड अब इस ग्रुप में जितनी भी लेडीज़ हैं, ऑलमोस्ट एवरीवन is working, मतलब not few are working for full day, few are for half day, like according to the comfort. And हम एक दूसरे को भी बहुत सपोर्ट करते हैं एंड बेसिकली हमारा मोटिव यही है कि हम एक दूसरे को सपोर्ट करते हुए राइज करें।
Our uh, actually T O C is all about uh, the organizing and uh, community services which we provide, and for that we really want that the entrepreneurs, the enterprisers जो कम्युनिटी uh, के लिए कुछ करना चाहते हैं, जो uh, हमारे साथ जुड़ना चाहते हैं, हम सबसे अपील करते हैं that please come join us, let's be the part of this N G O, let's be the part of T O C, and let's all together help the people, help the community in many ways, as there are some men underprivileged people who really need our support, who really need the uh, you know the the push to to do something in their lives. And for that हमारा छोटा सा इनिशिएटिव I think कहीं ना कहीं उनको बहुत बड़ा हेल्प कर देगा, जो उनकी लाइफ में को एक बहुत बड़ा चेंज ला देगा।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ।
ਲੁਧਿਆਣਾ 'ਚ ਨਸ਼ਾ ਤਸਕਰਾਂ ਖਿਲਾਫ ਐਸਟੀਐਫ ਵੱਲੋਂ ਵੱਡੀ ਕਾਰਵਾਈ, ਪੁਲਿਸ ਨੇ ਇੱਕ ਕਿਲੋ ਸਾਢੇ ਨੌ ਸੌ ਗ੍ਰਾਮ ਹੈਰੋਇਨ ਕੀਤੀ ਬਰਾਮਦ। ਐਕਟਿਵਾ ਸਕੂਟੀ ਸਣੇ ਦੋ ਮੁਲਜ਼ਮ ਕੀਤੇ ਗ੍ਰਿਫਤਾਰ। ਬਰਾਮਦ ਹੈਰੋਇਨ ਦੀ ਕੀਮਤ ਦੱਸੀ ਜਾ ਰਹੀ ਹੈ ਦਸ ਕਰੋੜ। ਅੰਮ੍ਰਿਤਸਰ ਦੇ ਬਾਰਡਰ ਏਰੀਆ ਤੋਂ ਲਿਆਉਂਦੇ ਸਨ ਹੈਰੋਇਨ। ਖੰਨਾ 'ਚ ਵਿਸ਼ੇਸ਼ ਨਾਕੇਬੰਦੀ ਦੌਰਾਨ ਪੁਲਿਸ ਦੀ ਵੱਡੀ ਕਾਰਵਾਈ, ਦੋ ਕਾਰ ਸਵਾਰ ਨੌਜਵਾਨਾਂ ਕੋਲੋਂ ਪੱਚੀ ਲੱਖ ਰੁਪਏ ਕੀਤੇ ਗਏ ਬਰਾਮਦ। ਕਾਰ ਸਵਾਰ ਨੌਜਵਾਨ ਨਹੀਂ ਪੇਸ਼ ਕਰ ਸਕੇ ਕੋਈ ਪੁਖਤਾ ਸਬੂਤ। ਪੁਲਿਸ ਨੇ ਆਮਦਨ ਕਰ ਵਿਭਾਗ ਨੂੰ ਸੌਂਪੀ ਮਾਮਲੇ ਦੀ ਜਾਂਚ। ਮਾਛੀਵਾੜਾ ਸਾਹਿਬ ਦੇ ਪਿੰਡ ਸਹਿਜੋ ਮਾਜਰਾ ਦੇ ਮੰਦਿਰ 'ਚ ਹੋਈ ਚੋਰੀ। ਮੰਦਿਰ 'ਚੋਂ ਗੋਲਕ ਚੋਰੀ ਕਰਕੇ ਫਰਾਰ ਹੋ ਗਏ ਚੋਰ। ਗੋਲਕ 'ਚ ਵੀਹ ਤੋਂ ਪੱਚੀ ਹਜ਼ਾਰ ਦੀ ਰਾਸ਼ੀ ਸੀ ਮੌਜੂਦ। ਪ੍ਰਬੰਧਕਾਂ ਨੇ ਪੁਲਿਸ ਤੋਂ ਸਖਤ ਕਾਰਵਾਈ ਦੀ ਕੀਤੀ ਮੰਗ। ਇਕੱਤੀ ਮਾਰਚ ਨੂੰ ਲੈ ਕੇ ਟੁੱਟੇ ਸ਼ਰਾਬ ਦੇ ਠੇਕੇ, ਸ਼ਰਾਬ ਦੇ ਸ਼ੌਕੀਨਾਂ ਨੂੰ ਸਸਤੇ ਰੇਟਾਂ ਤੇ ਮਿਲੀ ਦਾਰੂ। ਠੇਕਿਆਂ ਤੇ ਲੱਗੀ ਦਿਖੀ ਪਿਆਕੜਾਂ ਦੀ ਵੱਡੀ ਭੀੜ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।